ਦੋਸਤੋ, UKRAINE ਅਤੇ RUSSIA ਜਿਹੜੀ war ਹੈ ਲੰਬੇ ਸਮੇਂ ਤੋਂ ਚੱਲ ਰਹੀ ਹੈ। ਇਹਦੇ ਚੱਲਦਿਆਂ ਲੱਖਾਂ ਹੀ ਲੋਕਾਂ ਦੇ ਜਾਂ ਸੋਲਜਰਸ ਦੇ ਮਾਰੇ ਜਾਣ ਦੀ ਖਬਰ ਆ। ਹਾਲਾਂਕਿ UKRAINE ਤੇ RUSSIA ਦੇ ਵੱਲੋਂ ਇਸ ਤਰੀਕੇ ਨਾਲ ਪੁਖਤਗੀ ਦੇ ਨਾਲ ਇਹ ਗੱਲਾਂ ਸਾਹਮਣੇ ਨਹੀਂ ਆਉਂਦੀਆਂ। ਇੱਕ ਦੂਸਰੇ ਦੇ ਬਾਬਤ ਤਾਂ ਦੋਨੇ ਮੁਲਕ ਕਹਿੰਦੇ ਨੇ ਕਿ UKRAINE ਕਹਿੰਦਾ ਕਿ RUSSIA ਦੇ ਬਹੁਤ ਸਾਰੇ ਸੋਲਜਰ ਅਸੀਂ ਲੱਖਾਂ ਦੇ ਵਿੱਚ ਮਾਰਤੇ ਆ, RUSSIA ਕਹਿੰਦਾ ਅਸੀਂ UKRAINE ਨੂੰ ਤਬਾਹ ਕਰ ਦਿੱਤਾ, ਪਰ ਪੁਖਤਗੀ ਦੇ ਨਾਲ ਕੋਈ ਨੰਬਰ ਹਜੇ ਸਾਹਮਣੇ ਨਹੀਂ। ਬਟ ਡੈਫੀਨਿਟਲੀ ਡੈਫੀਨਿਟਲੀ ਬਹੁਤ ਵੱਡਾ ਨੁਕਸਾਨ ਆਲਰੇਡੀ ਹੋ ਚੁੱਕਾ। ਇਹਨੂੰ ਖਤਮ ਕਰਵਾਉਣ ਦਾ ਦਾਅਵਾ ਕਰਕੇ ਜਦ ਜਿਹੜਾ ਵੀ ਮੈਂ ਇਹਨੂੰ ਇੱਕ ਦਿਨ ਦੇ ਵਿੱਚ ਚੌਵੀ ਘੰਟਿਆਂ ਦੇ ਵਿੱਚ ਖਤਮ ਕਰਵਾ ਦੇਣਾ, donald trump white house ਦੇ ਵਿੱਚ ਆਇਆ ਸੀ। ਉਹ ਆਮ ਤੌਰ ਤੇ trump ਮੰਨਿਆ ਜਾਂਦਾ ਕਿ ਇੱਕ ਕਾਈਂਡ ਆਫ ਬਿਜ਼ਨਸ ਜਿਹੜਾ ਮਾਈਂਡ ਵਾਲਾ ਬੰਦਾ ਹੈ, ਕਿ ਉਹਨੂੰ ਇਹ ਹੈ ਕਿ ਜਲਦੀ ਤੋਂ ਜਲਦੀ ਆਪਾਂ ਵਪਾਰ ਵਾਲੇ ਪਾਸੇ ਨੂੰ ਵਧੀਏ ਇੰਸਟੈਡ ਆਫ ਇੱਕ ਦੂਸਰੇ ਨੂੰ ਮਾਰਨ ਮਰਾਉਣ ਦੇ। ਵੈਸੇ ਤਾਂ ਹਿਊਮੈਨਿਟੀ ਦੇ ਲਈ ਵੀ ਇਹ ਚੰਗੀ ਗੱਲ ਹੈ ਕਿ ਜਲਦੀ ਤੋਂ ਜਲਦੀ ਇਹ ਜਿਹੜੀ ਜੰਗ ਖਤਮ ਹੋਵੇ। ਹੁਣ ਜਿਹੜੀਆਂ ਇਸ ਸਮੇਂ ਦੀਆਂ ਸਥਿਤੀਆਂ ਨੇ, ਵਲਾਦੀਮੀਰ ਪੁਤਿਨ ਦਾ ਵੀ ਬਿਆਨ ਆਇਆ ਪਹਿਲਾਂ, zelnesky ਉਹਨਾਂ ਦਾ ਵੀ ਬਿਆਨ ਆਇਆ। ਸੋ ਜੇਕਰ ਆਬਵੀਅਸਲੀ ਤੁਸੀਂ ਇਸ ਦਾ ਜਿਹੜੀ ਇਹਦੀ ਇਹਦਾ ਲੁਬੇ ਲਬਾਬ ਆ ਉਹ ਸਾਰਾ ਜੇਕਰ ਮੈਂ ਤੁਹਾਡੇ ਨਾਲ ਸਾਂਝਾ ਕਰਾਂ, ਤੁਹਾਨੂੰ ਪਤਾ ਕਿ ਤਿੰਨ ਸਾਲ ਹੋ ਗਏ ਨੇ ਇਸ ਜੰਗ ਨੂੰ ਚੱਲਦਿਆਂ। ਬਾਈਡਨ ਐਡਮਿਨਿਸਟ੍ਰੇਸ਼ਨ ਜਿਹੜੀ usa ਦੀ ਸੀ, ਯੂਰਪੀਅਨ ਕੰਟਰੀਆਂ, ਇਹਨਾਂ ਨੇ ਬੜੀ ਰੱਜ ਕੇ ਪੁੱਜ ਕੇ ਮਦਦ ਕੀਤੀ ਆ UKRAINE ਦੀ। UKRAINE ਜਦੋਂ donald trump ਆਇਆ, ਇਹ ਪਹਿਲਾਂ ਤੋਂ ਹੀ trump ਦੀ ਜਿਹੜੀ ਪਾਰਟੀ ਆ ਰਿਪਬਲਿਕਨ, ਇਹ ਪਹਿਲਾਂ ਤੋਂ ਹੀ ਜਿਹੜਾ ਉੱਥੇ ਅਮਰੀਕਨ ਕਾਂਗਰਸ ਦੇ ਵਿੱਚ UKRAINE ਨੂੰ ਮਦਦ, ਅਮਰੀਕਾ ਜਿਹੜਾ UKRAINE ਨੂੰ ਮਦਦ ਦਿੰਦਾ, ਉਹਦੇ ਵਿੱਚ ਰੋੜੇ ਅਟਕਾ ਰਹੇ ਸੀ। ਤਾਂ ਉਹ ਲੱਗਦਾ ਹੀ ਸੀ ਵੀ ਜਦੋਂ trump ਆ ਗਿਆ white house ਦੇ ਵਿੱਚ ਤੇ ਇਹ ਬਹੁਤ ਪ੍ਰੋਬਲਮ ਆ ਜਾਣੀ ਹੈ ਇਹਨਾਂ ਦੇ ਲਈ, UKRAINE ਦੇ ਲਈ। zelnesky ਨੇ ਇੱਕ ਵਾਰ ਕਿਹਾ ਵੀ ਸੀ ਕਿ ਜਦੋਂ trump white house ਦੇ ਵਿੱਚ ਹੋਇਆ ਤਾਂ ਸਾਡੇ ਲਈ ਬੜਾ ਔਖਾ ਕੰਮ ਹੋਣਾ, ਪਰ ਅਸੀਂ ਬੜਾ ਹਾਰਡ ਕੰਮ ਹੋਣਾ ਇਹ, ਪਰ ਅਸੀਂ ਜਿਹੜੇ ਯੂਕਰੇਨੀਅਨ ਨੇ ਉਹ ਹਾਰਡ ਵਰਕਰਸ ਆ। ਤੇ ਉਹ ਹਾਰਡ ਵਰਕ ਅਸੀਂ ਦੇਖਿਆ ਵੀ ਜਦੋਂ white house ਦੇ ਵਿੱਚ zelnesky ਦੇ ਨਾਲ ਜੋ ਵੀ ਬੀਪੀ ਜਿਹੜੇ ਉੱਥੇ ਦੇ ਵਾਈਸ ਪ੍ਰੈਜ਼ੀਡੈਂਟ ਆ ਤੇ donald trump ਦੇ ਨਾਲ ਜੋ ਕੁਝ ਵੀ ਓਵਲ ਆਫਿਸ ਦੇ ਵਿੱਚ ਹੋਇਆ। ਸੋ ਖੈਰ ਇਹ ਜਿਹੜਾ ਜਦੋਂ ਇਹਨਾਂ ਨੇ ਯੂਕਰੇਨੀਅਨ ਰਾਸ਼ਟਰਪਤੀ ਜਿਹੜੇ ਆ usa ਤੋਂ ਆ ਗਏ, ਪਹਿਲਾਂ ਇੱਥੇ ਯੂਕੇ ਆਏ, ਚਲੋ ਯੂਰਪੀਅਨ ਲੀਡਰਾਂ ਨੇ ਉਹਨਾਂ ਦੀ ਪਿੱਠ ਤੇ ਖੜੇ ਹੋਣ ਦਾ ਦਾਅਵਾ ਕੀਤਾ ਵੀ ਅਸੀਂ ਤੁਹਾਡੇ ਨਾਲ ਆ, ਪਰ ਡੈਫੀਨਿਟਲੀ ਜਿਹੜਾ usa ਇੱਕ ਬਹੁਤ ਵੱਡਾ ਪਲੇਅਰ ਆ ਤੇ ਨੇਟੋ ਕੰਟਰੀਜ਼ ਦੇ ਵਿੱਚੋਂ ਵੀ ਸਭ ਤੋਂ ਵੱਡਾ ਜਿਹੜਾ usa ਆ, ਮਿਲਟਰੀ ਵਾਈਜ਼ ਵੀ ਤੇ ਵੈਸੇ ਵੀ। ਸੋ ਇਨ ਇਹਦੇ ਚੱਲਦਿਆਂ UKRAINE ਨੂੰ ਵੀ ਪਤਾ ਕਿ ਸਾਨੂੰ usa ਦੀ ਮਦਦ ਦੀ ਜ਼ਰੂਰਤ ਆ। ਫਿਰ ਯੂਕਰੇਨੀਅਨ ਤੇ usa ਅਧਿਕਾਰੀਆਂ ਦੀ ਮੁਲਾਕਾਤ ਹੁੰਦੀ ਆ ਸਾਊਦੀ ਅਰੇਬੀਆ ਦੇ ਅੰਦਰ। ਉੱਥੇ ਇਹਦੇ ਵਿੱਚੋਂ ਇਹ ਗੱਲ ਨਿਕਲ ਕੇ ਆਉਂਦੀ ਆ ਕਿ UKRAINE ਤੀਹਾਂ ਦਿਨਾਂ ਦੇ ਸੀਜ਼ ਫਾਇਰ ਦੇ ਲਈ ਤਿਆਰ ਆ। ਕਿ UKRAINE ਕਹਿੰਦਾ ਕਿ ਠੀਕ ਹੈ, usa ਵਿੱਚ ਹੋ ਕੇ ਸਾਡਾ ਤੀਹਾਂ ਦਿਨਾਂ ਦਾ ਸੀਜ਼ ਫਾਇਰ ਫਾਇਰ ਕਰਵਾ ਦੇਵੇ ਤੇ ਉਹਦੇ ਵਿੱਚ ਫਿਰ ਅਸੀਂ ਦੇਖ ਲਵਾਂਗੇ ਵੀ ਕਿੱਧਰ ਨੂੰ ਸਥਿਤੀਆਂ ਜਾਂਦੀਆਂ, ਪਰ ਤੀਹਾਂ ਦਿਨਾਂ ਦੇ ਲਈ ਅਸੀਂ ਤਿਆਰ ਆ। ਤੇ ਸਾਰਿਆਂ ਨੇ ਇਸ ਗੱਲ ਦਾ ਸਵਾਗਤ ਕੀਤਾ, ਅਮਰੀਕਾ ਨੇ ਵੀ, ਚਲੋ ਬਾਕੀਆਂ ਨੇ ਵੀ। ਅਮਰੀਕਾ ਨੇ ਕਿਹਾ ਕਿ ਹੁਣ ਜਿਹੜੀ ਬਾਲ ਆ ਉਹ ਰਸ਼ੀਅਨ ਕੋਰਟ ਦੇ ਵਿੱਚ ਹੈ, ਜਾਂ ਵਲਾਦੀਮੀਰ ਪੁਤਿਨ ਦੇ ਹੁਣ ਉਹਦਾ ਕੰਮ ਰਹਿ ਗਿਆ ਕਿ ਉਹ ਕੀ ਕਹਿੰਦਾ ਇਸ ਸੀਜ਼ ਫਾਇਰ ਦੇ ਲਈ। ਵਲਾਦੀਮੀਰ ਪੁਤਿਨ ਦਾ ਲੰਘੇ ਰੋਜ਼ ਬਿਆਨ ਆਇਆ ਉਹਨੇ ਆਮ ਤੌਰ ਤੇ ਕਿਹਾ ਜਾਂਦਾ ਕਿ ਟਿਪੀਕਲ ਰਸ਼ੀਅਨ ਟੈਕਟਿਕਸ ਨੇ ਆਪਣੀ ਜਿਹੜੀ ਨੈਗੋਸ਼ੀਏਸ਼ਨਸ ਤਾਕਤ ਨੂੰ ਹੋਰ ਵਧਾਉਣ ਦੇ ਲਈ। ਉਹਨੇ ਕੋਈ ਖੁੱਲ੍ਹ ਕੇ ਗੱਲ ਨਹੀਂ ਕੀਤੀ। ਇੱਕ ਤਾਂ ਉਹਨੇ ਕਿਹਾ ਕਿ donald trump ਦੇ ਨਾਲ ਮੈਂ ਗੱਲ ਕਰੂੰਗਾ, ਤੇ ਉਹਨੇ ਬੁਨਿਆਦ ਬਣਾਇਆ ਇਸ ਚੀਜ਼ ਨੂੰ ਕਿ ਇਸ ਲੜਾਈ ਦੀ ਜੜ੍ਹ ਕੀ ਸੀ, ਬੁਨਿਆਦ ਕੀ ਸੀ, ਕਿ ਜਦ ਤੱਕ ਆਪਾਂ ਉਹਨੂੰ ਨਹੀਂ ਹੱਲ ਕਰਦੇ ਤਦ ਤੱਕ ਜਿਹੜੀ ਇੱਕ ਲੰਬੀ ਸ਼ਾਂਤੀ ਆ ਉਹ ਨਹੀਂ ਆ ਸਕਣੀ। ਬੁਨਿਆਦ ਤੁਹਾਨੂੰ ਪਤਾ ਇਹੀ ਸੀ ਕਿ ਨੇਟੋ ਦੇ ਵਿੱਚ UKRAINE ਸ਼ਾਮਲ ਨਾ ਹੋਵੇ ਤੇ ਬਾਕੀ ਹੋਰ ਬਈ ਆਬਵੀਅਸਲੀ ਨੇਟੋ ਵਾਲੇ ਜਾਂ usa ਸਾਡੇ ਸਿਰਹਾਣੇ ਆ ਕੇ ਨਾ ਬੈਠਣ। ਹੁਣ UKRAINE ਇਹਦੇ ਤੇ ਮੰਨੇਗਾ ਜਾਂ ਨਹੀਂ, ਪਰ ਲੱਗਦਾ ਤਾਂ ਇੱਦਾਂ ਕਿ ਉਹਨਾਂ ਨੂੰ ਮੰਨਣਾ ਹੀ ਪੈਣਾ, ਕਿਉਂਕਿ ਆਬਵੀਅਸਲੀ ਜੇਕਰ ਅਮਰੀਕਾ ਕਹਿ ਦੇਵੇ ਕਿ ਅਸੀਂ UKRAINE ਨੂੰ ਨੇਟੋ 'ਚ ਨਹੀਂ ਸ਼ਾਮਲ ਕਰਨਾ ਤਾਂ ਫਿਰ ਉਹ ਵੈਸੇ ਵੀ ਕਿੱਦਾਂ ਹੋ ਜਾਊ। ਤੇ ਦੂਜੀ ਸਭ ਤੋਂ ਵੱਡੀ ਗੱਲ, ਜਿਹੜੇ UKRAINE ਦੇ ਆਲਰੇਡੀ ਕਬਜ਼ੇ ਵਲਾਦੀਮੀਰ ਪੁਤਿਨ ਨੇ ਰਸ਼ੀਅਨ ਕੰਟਰੋਲ ਦੇ ਵਿੱਚ ਕੀਤੇ ਹੋਏ ਆ, ਖਾਸ ਕਰਕੇ ਡੌਨਬਾਸ ਦਾ ਬਹੁਤ ਵੱਡਾ ਇਲਾਕਾ ਜਿਹਦੇ ਵਿੱਚ ਦੋ ਖਿੱਤੇ ਡੋਨੀਆਸਕ ਤੇ ਲੁਹਾਂਸਕ ਦੇ ਆ, ਫਿਰ ਹੋਰ ਸਰਹੱਦ ਦੇ ਨਾਲ ਲੱਗਦੇ ਕਈ ਇਲਾਕੇ ਨੇ UKRAINE ਦੇ ਜਿਹੜੇ ਕਿ ਇਸ ਸਮੇਂ russia ਦੇ ਕਬਜ਼ੇ ਦੇ ਵਿੱਚ ਆ ਚੁੱਕੇ ਨੇ। UKRAINE ਵਾਲਿਆਂ ਨੇ ਕੀ ਕੀਤਾ ਸੀ ਕਿ ਇਹਨਾਂ ਨੇ russia ਦੇ ਉੱਤੇ ਅਟੈਕ ਕਰਕੇ ਕਰਸਕ ਖੇਤਰ ਦੇ ਵਿੱਚ russia ਦਾ ਬਹੁਤ ਸਾਰਾ ਇਲਾਕਾ ਹਥਿਆ ਲਿਆ ਸੀ, ਤੇ ਉਹ ਬੜਾ ਇੱਕ ਸਰਪ੍ਰਾਈਜ਼ ਸੀਗਾ ਪੂਰੀ ਦੁਨੀਆ ਦੇ ਲਈ ਵੀ ਤੇ russia ਦੇ ਲਈ ਤਾਂ ਸੀਗਾ ਹੀ ਸੀਗਾ ਕਿ ਯੂਕਰੇਨੀਅਨ ਆਰਮੀ ਨੇ russia ਦੇ ਇੱਕ ਵੱਡੇ ਇਲਾਕੇ ਤੇ ਕਬਜ਼ਾ ਕਰ ਲਿਆ। ਉਹ ਪਿਛਲੇ ਇੱਕ ਸਾਲ ਦੀ ਗੱਲ ਆ ਤੇ ਹੁਣ ਰਸ਼ੀਅਨ ਆਰਮੀ ਕਾਫੀ ਜ਼ਿਆਦਾ ਐਡਵਾਂਸ ਆ। donald trump ਨੇ ਤਾਂ ਆਪਣੇ ਇੱਕ ਪੋਸਟ ਦੇ ਵਿੱਚ ਇਹ ਵੀ ਲਿਖਿਆ ਕਿ ਰਸ਼ ਜਿਹੜੀ ਯੂਕਰੇਨੀਅਨ ਆਰਮੀ ਆ ਉਹਨੂੰ ਰਸ਼ੀਅਨ ਆਰਮੀ ਨੇ ਘੇਰਿਆ ਹੋਇਆ ਤੇ ਇੱਕ ਮੈਸੇਕਰ ਹੋ ਸਕਦਾ ਉੱਥੇ, ਵੀ ਯੂਕਰੇਨੀਅਨ ਆਰਮੀ ਨੂੰ ਉੱਥੇ ਮਾਰਿਆ ਜਾ ਸਕਦਾ। ਇਸ ਤਰੀਕੇ ਦੀਆਂ ਰਿਪੋਰਟਾਂ ਡੈਫੀਨਿਟਲੀ ਨੇ ਕਿ ਬਹੁਤ ਵੱਡਾ ਖੇਤਰ ਜਿਹੜਾ ਕਰਸਕ ਦਾ ਆ, ਜਿਹੜਾ ਇਲਾਕਾ UKRAINE ਨੇ ਜਿੱਤਿਆ ਸੀ, ਉਹ russia ਨੇ ਆਪਣੇ ਕਬਜ਼ੇ ਦੇ ਵਿੱਚ ਵਾਪਸ ਲੈ ਲਿਆ ਆ। ਪਹਿਲਾਂ ਲੱਗਦਾ ਇਦਾਂ ਸੀ ਕਿ UKRAINE ਨੇ ਕਰਸਕ ਆਪਣੇ ਹੱਥ ਦੇ ਵਿੱਚ ਜਾਂ ਇਹਨੂੰ ਤਾਂ ਆਪਣੇ ਕਬਜ਼ੇ ਦੇ ਵਿੱਚ ਲਿਆ ਵੇ, ਕੱਲ੍ਹ ਨੂੰ ਜਦੋਂ ਨੈਗੋਸ਼ੀਏਸ਼ਨ ਟੇਬਲ ਤੇ ਬੈਠਣ ਤਾਂ UKRAINE ਵਾਲੇ ਕਹਿਣ ਕਿ ਤੂੰ ਸਾਨੂੰ ਸਾਡਾ ਡੌਨਬਾਸ ਇਲਾਕਾ ਮੋੜ ਦੇ, ਅਸੀਂ ਤੈਨੂੰ ਕਰਸਕ ਮੋੜ ਦਿੰਦੇ ਹਾਂ। ਪਰ ਹੁਣ ਕਰਸਕ ਜਿਹੜਾ ਇਲਾਕਾ ਸੀ ਉਹ ਲੱਗਦਾ ਕਿ russia ਨੇ ਵੈਸੇ ਹੀ ਵਾਪਸ ਜਿੱਤ ਕੇ ਲੈ ਲੈਣਾ, ਤੇ ਇਸ ਤਰੀਕੇ ਦੀਆਂ ਵੀ ਰਿਪੋਰਟਾਂ ਹਾਸਲ ਹੋ ਰਹੀਆਂ ਨੇ। ਜੇ ਈਵਨ ਯੂ ਐਸ ਦੇ ਜਿਹੜੇ ਅਧਿਕਾਰੀ ਨੇ ਉਹ ਖੁਦ ਉਹਨਾਂ ਨੇ ਟੀਵੀ ਤੇ ਆ ਕੇ ਇੱਕ ਨੇ ਇਹ ਗੱਲ ਕਹੀ ਆ ਕਿ ਜਿਹੜਾ ਡੌਨਬਾਸ ਦਾ ਇਲਾਕਾ ਉਹ ਤਾਂ ਲੱਗਦਾ ਕਿ russia ਨੇ ਰੱਖ ਲੈਣਾ। ਸੋ ਲੱਗਦਾ ਇਦਾਂ ਆ ਕਿ ਚਾਹੇ zelnesky ਹੋਣੀ ਜਾਂ ਯੂਕਰੇਨੀਅਨ ਰਾਸ਼ਟਰਪਤੀ ਜਿਹੜੇ ਆ ਜਾਂ UKRAINE ਦੀ ਜਿਹੜੀ ਸਰਕਾਰ ਆ ਵੀ ਉਹ ਚਾਹੇ ਖੁਸ਼ ਹੋਣ ਚਾਹੇ ਨਾ ਹੋਣ, ਹੋ ਸਕਦਾ ਕਿ ਉਹਨਾਂ ਨੂੰ ਇਹ ਜਿਹੜਾ ਬਹੁਤ ਵੱਡਾ ਡੌਨਬਾਸ ਦਾ ਏਰੀਆ ਇਹ ਵੀ ਛੱਡਣਾ ਪਵੇ ਤੇ ਨੇਟੋ ਦੇ ਵਿੱਚ ਸ਼ਾਮਲ ਹੋਣ ਦੀ ਜਿਹੜੀ ਆਪਣੀ ਮੰਗ ਆ ਇਹ ਵੀ ਛੱਡਣੀ ਪਵੇ ਇਸ ਪੀਸ ਦੇ ਲਈ। ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ ਕਿੱਧਰ ਨੂੰ ਸਥਿਤੀਆਂ ਜਾਂਦੀਆਂ ਨੇ। ਜਿਹੜੇ donald trump ਹੈ ਉਹਨਾਂ ਨੇ ਕਿਹਾ ਕਿ ਸਾਡੀ ਵਲਾਦੀਮੀਰ ਪੁਤਿਨ ਜਾਂ ਯੂ ਐਸ ਤੇ russia ਦੀ ਜਿਹੜੀ ਚੰਗੀ ਗੱਲਬਾਤ ਹੋਈ ਆ। ਇੱਧਰ ਯੂਕੇ ਵੱਲੋਂ ਕਿਹਾ ਜਾ ਰਿਹਾ ਕਿ ਜਿਸ ਤਰੀਕੇ ਨਾਲ ਇਹ ਖੇਡ ਰਿਹਾ ਵਲਾਦੀਮੀਰ ਪੁਤਿਨ ਜਿਹੜਾ ਸੀਜ਼ ਫਾਇਰ ਦੇ ਨਾਲ ਖੇਡ ਰਿਹਾ, ਇਹਨੂੰ ਇਹ ਅਲਾਓ ਨਹੀਂ ਕੀਤਾ ਜਾਣਾ ਚਾਹੀਦਾ। ਇਹ ਵੀ ਨਹੀਂ ਪਤਾ ਕਿ ਹਜੇ ਯੂਕੇ ਵਾਲੇ ਜਾਂ ਜਿਹੜੇ ਯੂਰਪੀਅਨ ਆ ਇਹਨਾਂ ਨੇ ਆਪਣੀਆਂ ਪੀਸ ਕੀਪਿੰਗ ਫੋਰਸਸ ਉੱਥੇ UKRAINE ਦੇ ਵਿੱਚ ਭੇਜਣੀਆਂ, ਇਹਨੂੰ ਲੈ ਕੇ ਵੀ russia ਦੇ ਬਹੁਤ ਸਾਰੇ ਸਵਾਲ ਨੇ। ਸੋ ਲਗਾਤਾਰ ਤੁਹਾਡੇ ਨਾਲ ਗੱਲਬਾਤ ਕਰਦੇ ਰਵਾਂਗੇ। ਆਪਣਾ ਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਣਾ। ਸਤਿ ਸ਼੍ਰੀ ਅਕਾਲ।